ਮੰਗ ਅਸੀਂ ਇਹੋ ਆਨੇ ਆ, ਸਾਨੂੰ ਮਾੜੇ ਮੋਟੇ ਕੁੱਲੇ ਕੋਈ ਪਾ ਦੇਵੇ, ਲੈਂਟਰ ਲੂੰਟਰ ਚੱਲ।
ਜੀ।
ਤੇ ਸਾਨੂੰ ਲੱਗਾ ਵਾ ਨਾ, ਤੇ ਭਰਾ ਤੁਸੀਂ ਬਚੇ ਰਹੋ।
ਅੱਛਾ ਜੀ।
ਠੀਕ ਹੈ ਜੀ, ਤੁਹਾਡਾ ਘਰ ਆ, ਤੁਹਾਡਾ ਬਾਹਰ ਆ, ਮਾਂ ਪਿਓ ਆ, ਉਹਨਾਂ ਨੂੰ ਸਹਾਰਾ ਦਿਓ।
ਨਹੀਂ, ਕੋਈ ਨਹੀਂ ਬੌੜਦਾ, ਕੋਈ ਨਾ ਕੋਈ ਕਿਸੇ ਦਾ ਧੀ, ਨਾ ਕੋਈ ਕਿਸੇ ਦਾ ਪੁੱਤ।
ਜੀ
ਜਦੋਂ ਪਈ ਹੋਵੇ ਨਾ, ਉਦੋਂ ਵੀਰ ਜੀ ਕੋਈ ਨਹੀਂ ਜੇ ਪਹੁੰਚ।
ਵੀ ਨਸ਼ਾ ਬੰਦ ਨਹੀਂ ਹੋ ਸਕਦਾ, ਕਿਹੜੀ ਸ਼ੈ ਜਿਹੜੀ ਨਹੀਂ ਬੰਦ ਹੋ ਸਕਦੀ? ਜੋ ਸਰਕਾਰਾਂ ਆਪਣੇ ਹੱਥੀਂ ਕਰਨ ਡੀਆਂ ਤੇ ਉੱਥੇ ਨਸ਼ਾ ਕਿੱਥੇ ਬੰਦ ਹੋਵੇ, ਦੱਸੋ ਤੁਸੀਂ ਮੈਨੂੰ।
ਜੀ ਜੀ। ਕੋਈ ਵੋਟਾਂ ਲੈਣ ਜਿਹੜੇ ਆਉਂਦੇ ਨੇ, ਤੁਸੀਂ ਉਹਨਾਂ ਨੂੰ ਕਦੀ ਨਹੀਂ ਕਿਹਾ ਕਿ ਇਹ ਇਹਨਾਂ ਛੱਤਾਂ ਨੂੰ ਵੀ ਅਸੀਂ ਪੱਕੇ ਕਰਨਾ ਚਾਹੁੰਦੇ, ਲੈਂਟਰ ਪਾਉਣਾ ਚਾਹੁੰਦੇ?
ਵੀਰਾ ਬਥੇਰਾ ਸਿਰ ਖਪਾਈ ਦਾ, ਕੋਈ ਨਹੀਂ। ਉਹ ਦੋ ਚਾਰ ਦਿਨ ਆਖ ਦਿੰਦੇ ਆ ਕਰਾਂਗੇ ਕਰਾਂਗੇ, ਮੁੜ ਕੇ ਕੁਛ ਬਣਾ।
ਬਾਰਡਰ ਦੇ ਨਜ਼ਦੀਕ ਪਿੰਡ ਚੀਮਾ ਖੁਰਦ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋਗੇ ਕਿਸ ਤਰੀਕੇ ਦੇ ਨਾਲ ਬਜ਼ੁਰਗ ਮਾਤਾ ਜਿਹੜੀ ਹੈ ਉਸ ਦੇ ਘਰ ਦੇ ਹਾਲਾਤ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋਗੇ ਕਿ ਕਿਸ ਤਰੀਕੇ ਦੇ ਨਾਲ ਇੱਕ ਪੁੱਤਰ ਵੀ ਜਿਹੜਾ ਹੈ ਉਹ ਅੰਗਹੀਣ ਹੈ। ਤਾਂ ਮਾਤਾ ਹੱਥ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਸਹਾਰਾ ਲਈ ਖੜੀ, ਇੱਕ ਮਦਦ ਦੀ ਗੁਹਾਰ ਉਹਨਾਂ ਨੇ ਲਗਾਉਣੀ ਹੈ। ਚੈਨਲ ਦੇ ਮਾਧਿਅਮ ਰਾਹੀਂ ਅੱਜ ਗੱਲਬਾਤ ਕਰਕੇ ਜਾਣਨ ਦੀ ਇਹ ਕੋਸ਼ਿਸ਼ ਕਰਾਂਗੇ ਕਿ ਸਰਕਾਰਾਂ ਤਾਂ ਬਦਲੀਆਂ ਪਰ ਨਹੀਂ ਬਦਲੀ ਇਹਨਾਂ ਗਰੀਬ ਘਰਾਂ ਦੀ ਕਿਸਮਤ। ਜੀ ਹਾਂ, ਦੋ ਹਜ਼ਾਰ ਬਾਈ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਦੋ ਹਜ਼ਾਰ ਬਾਈ ਤੱਕ ਸਾਰੇ ਹੀ ਗਰੀਬ ਲੋਕਾਂ ਦੇ ਕੋਠੇ ਉਹ ਪੱਕੇ ਹੋਣੇ ਸੀ, ਪਰ ਪੱਕੇ ਉਹਨਾਂ ਦੇ ਹੋਏ ਜਿਹੜੇ ਕੁਝ ਸਰਕਾਰਾਂ ਦੇ ਚਹੇਤੇ ਅਤੇ ਚਹੇਤਿਆਂ ਦੇ ਗਾੜੀ ਜਿਹੜੇ ਚਹੇਤੇ ਸਨ। ਨਹੀਂ ਪਹੁੰਚੀ ਕੋਈ ਗਰੀਬਾਂ ਤੱਕ ਸਹੂਲਤ। ਤਾਂ ਇਹ ਵੱਡੇ ਸਵਾਲ ਨੇ ਇਹਨਾਂ ਸਮੇਂ-ਸਮੇਂ ਦੀਆਂ ਸਰਕਾਰਾਂ ਨੂੰ। ਤੇ ਇੱਕ ਵਾਰ ਫਿਰ ਤੋਂ ਕਹਿਣਾ ਚਾਹਾਂਗਾ ਕਿ ਸਰਕਾਰਾਂ ਤਾਂ ਬਦਲ ਗਈਆਂ ਪਰ ਨਹੀਂ ਬਦਲੀ ਇਹਨਾਂ ਗਰੀਬਾਂ ਦੀ ਕਿਸਮਤ। ਮੇਰੇ ਨਾਲ ਮਾਤਾ ਜੀ ਮੌਜੂਦ ਹੈ। ਕੈਮਰਾਮੈਨ ਸਾਥੀ ਨੂੰ ਕਹਾਂ ਕਿ ਤੁਸੀਂ ਕਮਰਿਆਂ ਦੀ ਹਾਲਾਤ ਵਿਖਾ ਦਿਓ। ਨਾ ਤਾਂ ਪੀਣ ਦੇ ਪਾਣੀ ਦਾ ਕੋਈ ਪ੍ਰਬੰਧ, ਨਾ ਬਾਥਰੂਮ ਦਾ ਕੋਈ ਪ੍ਰਬੰਧ। ਘਰਾਂ ਦੇ ਹਾਲਾਤ ਤੁਸੀਂ ਬਾਲਾ ਬਾਲਿਆਂ ਦੀ ਛੱਤ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈ ਉਹ ਹੁਣ ਬਾਰਿਸ਼ਾਂ ਦਾ ਮੌਸਮ ਸ਼ੁਰੂ ਹੋਣ ਵਾਲਾ ਤੇ ਕਿਸੇ ਵੀ ਵੇਲੇ ਇਹ ਛੱਤ ਜਿਹੜੀ ਹੈ ਇਹ ਬਜ਼ੁਰਗ ਮਾਤਾ ਦੇ ਉੱਪਰ ਡਿੱਗ ਸਕਦੀ ਹੈ। ਤਾਂ ਤੁਸੀਂ ਤਸਵੀਰਾਂ ਤੇ ਵੇਖ ਸਕਦੇ ਹੋ ਘਰ ਦੇ ਹਾਲਾਤ, ਤਸਵੀਰਾਂ 'ਚ ਵੇਖ ਸਕਦੇ ਹੋ ਉਸ ਬਜ਼ੁਰਗ ਮਾਤਾ ਦੇ ਨਾਲ ਉਸਦਾ ਅੰਗਹੀਣ ਪੁੱਤਰ ਵੀ ਖੜਾ ਹੈ। ਮਾਤਾ ਜੀ, ਕੀ ਨਾਮ ਤੁਹਾਡਾ ਜੀ?
ਕੁਲਵੰਤ ਕੌਰ ਜੀ।
ਮਾਤਾ ਜੀ, ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਹੈ ਤੇ ਕੀ ਹਾਲਾਤ?
ਘਰ ਦਾ ਗੁਜ਼ਾਰਾ ਜੀ, ਨਿੱਕੇ ਨਿੱਕੇ ਬੱਚੇ ਆ ਦੋ, ਉਹ ਦਿਹਾੜੀ ਦਾ ਪਾ ਕਰਕੇ ਲਿਆਉਂਦੇ ਆ, ਅੱਧਾ ਆਪ ਖਾ ਲੈਂਦੇ, ਅੱਧਾ ਮੈਨੂੰ ਦੇ ਦਿੰਦੇ।
ਹਾਂਜੀ। ਅੱਛਾ ਜੀ, ਤੁਹਾਡੀ ਉਮਰ ਕਿੰਨੀ ਹੋ ਗਈ ਹੈ?
ਉਮਰ ਅੱਸੀ ਨੱਬੇ ਸਾਲ ਦੀ ਹੋ ਹੀ ਗਈ ਆ ਕਿ।
ਮਾਤਾ ਜੀ, ਕੀ ਮੰਗ ਜਿਹੜੀ ਹੈ ਸਰਕਾਰਾਂ ਦੇ ਕੋਲੋਂ ਕਰਦੇ ਹੋ ਕਿ ਜਿਹੜਾ ਕੋਈ ਘਰ ਦਾ ਕਿ ਦਾਨੀ ਸੱਜਣ ਜਿਹੜੇ ਸਮੇਂ-ਸਮੇਂ ਤੇ ਲੋਕਾਂ ਦੀ ਬਾਂਹ ਫੜਦੇ ਨੇ, ਉਹਨਾਂ ਦੇ ਕੋਲੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੋ ਆਨੇ ਆ, ਸਾਨੂੰ ਮਾੜੇ ਮੋਟੇ ਕੁੱਲੇ ਕੋਈ ਪਾ ਦੇਵੇ ਲੈਂਟਰ ਲੂੰਟਰ ਚੱਲ।
ਜੀ। ਹਾਂਜੀ।
ਇਹ ਕਿਉਂ ਤੁਰਦੇ ਫਿਰਦੇ ਬੰਦੇ ਨੇ, ਸਾਥੋਂ ਤੇ ਦਿਹਾੜੀ ਦੱਪਾ ਜਿਹੜਾ ਵੀਰਾ ਅੱਧੋ ਸੁੱਧ ਨਿਆਣੇ ਖਾ ਲੈਂਦੇ ਆ ਹੁਣ ਦੇ ਜ਼ਮਾਨੇ 'ਚ, ਤੇ ਅੱਧੇ ਮਾਪਿਆਂ ਨੂੰ ਦੇ ਦਿੰਦੇ ਆ।
ਜੀ। ਹਾਂਜੀ। ਜੀ। ਜੀ।
ਉਹ ਮਹਾ ਚੁੱਲ੍ਹਾ ਹੀ ਮਾੜਾ ਮੋਟਾ ਤਪਦਾ।
ਮਾਤਾ ਜੀ, ਅਜਿਹੇ ਹਾਲਾਤਾਂ ਦੇ ਵਿੱਚ ਕੋਈ ਰਿਸ਼ਤੇਦਾਰ ਵੀ ਨਹੀਂ ਬੌੜਿਆ?
ਨਹੀਂ, ਕੋਈ ਨਹੀਂ ਬੌੜਦਾ, ਕੋਈ ਨਾ ਕੋਈ ਕਿਸੇ ਦਾ ਧੀ, ਨਾ ਕੋਈ ਕਿਸੇ ਦਾ ਪੁੱਤ।
ਜੀ।
ਜਦੋਂ ਪਈ ਹੋਵੇ ਨਾ ਉਦੋਂ ਵੀਰ ਜੀ ਕੋਈ ਨਹੀਂ ਜੇ ਪਹੁੰਚਦਾ।
ਅੱਛਾ ਜੀ। ਇਹ ਕਿੰਨੇ ਸਾਲ ਹੋ ਗਏ ਲਗਭਗ ਇਹਨਾਂ ਕੱਚੇ ਘਰਾਂ ਦੇ ਵਿੱਚ ਰਹਿੰਦੇ ਆ, ਕਿੰਨੇ ਸਾਲ ਹੋ ਗਏ ਨੇ?
ਹਾਂਜੀ।
ਕੋਈ ਵੋਟਾਂ ਲੈਣ ਜਿਹੜੇ ਆਉਂਦੇ ਨੇ, ਤੁਸੀਂ ਉਹਨਾਂ ਨੂੰ ਕਦੀ ਨਹੀਂ ਕਿਹਾ ਕਿ ਇਹ ਇਹਨਾਂ ਛੱਤਾਂ ਨੂੰ ਵੀ ਅਸੀਂ ਪੱਕੇ ਕਰਨਾ ਚਾਹੁੰਦੇ, ਲੈਂਟਰ ਪਾਉਣਾ ਚਾਹੁੰਦੇ?
ਵੀਰਾ ਬਥੇਰਾ ਸਿਰ ਖਪਾਈ ਦਾ, ਕੋਈ ਨਹੀਂ। ਉਹ ਦੋ ਚਾਰ ਦਿਨ ਆਖ ਦਿੰਦੇ ਆ ਕਰਾਂਗੇ ਕਰਾਂਗੇ, ਮੁੜ ਕੇ ਕੁਛ ਬਣਾ।
ਅੱਛਾ ਜੀ।
ਆਹ
ਅੱਛਾ ਜੀ,
ਇਹੋ ਕੁਛ ਹੀ ਹੁੰਦਾ ਆ।
ਠੀਕ ਹੈ ਜੀ। ਮੇਰੇ ਨਾਲ ਆ ਬਜ਼ੁਰਗ ਮਾਤਾ ਜੀ ਦੇ ਤੁਸੀਂ ਵੇਖ ਸਕਦੇ ਹੋ ਕਿ ਉਹ ਵੀ ਹੈਂਡੀਕੈਪ ਨੇ ਵੀਰ, ਉਹਨਾਂ ਉਹ ਮੌਜੂਦ ਨੇ। ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਮੁਖਤਾਰ ਸਿੰਘ।
ਕਾਹਦਾ ਕੰਮ ਕਰਦੇ ਵੀਰ ਜੀ ਤੁਸੀਂ?
ਕੰਮ ਵੀਰ ਜੀ ਮੈਂ ਦਿਹਾੜੀ ਧੱਪਾ ਕਰਦਾ, ਅਮਲੀ ਮੈਂ ਬੰਦਾ, ਠੀਕ ਹੈ ਜੀ।
ਜੀ।
ਮੇਰਾ ਤਾਂ ਆਪਣਾ ਟਾਈਮ ਪਾਸ ਹੁੰਦਾ, ਜੇ ਮੈਂ ਦੋ ਸੌ ਕਮਾਵਾਂ ਤਾਂ ਦੋ ਸੌ ਵਿੱਚੋਂ ਪੰਜਾਹ ਮਾਤਾ ਨੂੰ ਦਿੰਦਾ ਅਤੇ ਡੇਢ ਸੌ ਮੈਂ ਆਪ ਖਾ ਜਾਂਦਾ।
ਅੱਛਾ ਜੀ, ਕਿਹਨੂੰ ਕਸੂਰਵਾਰ ਮੰਨਦੇ ਹੋ ਜੀ?
ਜੀ ਮੈਂ ਆਪਣੇ ਆਪ ਨਹੀਂ ਮੰਨਦਾ ਇਸ ਗੱਲ ਬਾਰੇ, ਮੈਂ ਆਪਣੇ ਆਪ 'ਤੇ ਕਰਦਾ ਹੈਂ, ਕਿਉਂ ਵੀ ਅਮਲੀ ਬੰਦਾ ਤਾਂ ਹੈਗਾ ਮੈਂ।
ਅੱਛਾ ਜੀ।
ਅਤੇ ਹੁਣ ਮੈਂ ਦੱਸਿਓ ਵੀ ਦਿਹਾੜੀ ਦੇ ਨਾਲ ਕੀ ਬਣਦਾ, ਕੀ ਕਮਾਵਾਂ ਅਤੇ ਕੀ ਮੈਂ ਇਹਨਾਂ ਨੂੰ ਦੇਵਾਂ, ਹੈਂ।
ਜੀ। ਜੀ।
ਇਹ ਤਾਂ ਵਿਚਾਰੇ ਪਤਾ ਨਹੀਂ ਹੁਣ ਕਿਸ ਤਰ੍ਹਾਂ ਅਸੀਂ ਆਪਣਾ ਘਰ ਦਾ ਮਹਾਰਾਜ ਸਾਡਾ ਰੋਟੀ ਟੁੱਕ ਕਿਸ ਤਰ੍ਹਾਂ ਟਾਈਮ ਪਾਸ ਕਰਨ ਡਿਆ, ਕਿਸ ਤਰ੍ਹਾਂ ਨਹੀਂ ਕਰਨ ਡਿਆ।
ਜੀ। ਜੀ। ਚਲੋ ਤੁਸੀਂ ਤਾਂ ਅਮਲੀ ਹੋ, ਜਿਹੜੇ ਨੌਜਵਾਨ ਹੁਣੇ ਵੀਡੀਓ ਨੂੰ ਵੇਖ ਰਹੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਜੇਕਰ ਤੁਸੀਂ ਨਸ਼ਾ ਨਾ ਹੀ ਨਹੀਂ ਕਰੋਗੇ ਤਾਂ ਤੁਹਾਡੇ ਘਰ ਦੇ ਹਾਲਾਤ ਵੀ ਜਿਹੋ ਜਿਹੇ ਹੋ ਜਾਣਗੇ ਜੇ ਤੁਸੀਂ ਨਸ਼ਾ ਕਰੋਗੇ ਤੇ?
ਸੰਦੇਸ਼ ਅਸੀਂ ਤਾਂ ਵੀਹ ਆਖਿਆ ਜੀ, ਹਾਂ, ਜਿਹੜਾ ਕੋਈ ਮੇਰਾ ਭੈਣ ਭਰਾ ਮੇਰੇ ਲਾਗੇ ਵੀ ਪੈਂਦਾ, ਉਹਨੇ ਵੀ ਆਖਣਾ ਵੀ ਜੇ ਸਾਨੂੰ ਲੱਗਾ ਵਾ ਨਾ ਤੇ ਭਰਾ ਤੁਸੀਂ ਬਚੇ ਰਹੋ, ਠੀਕ ਹੈ ਜੀ।
ਜੀ। ਅੱਛਾ ਜੀ।
ਤੁਹਾਡਾ ਘਰ ਆ, ਤੁਹਾਡਾ ਬਾਹਰ ਆ, ਮਾਂ ਪਿਓ ਆ, ਉਹਨਾਂ ਨੂੰ ਸਹਾਰਾ ਦਿਓ।
ਅੱਛਾ ਜੀ। ਕਸੂਰਵਾਰ ਕਿਹਨੂੰ ਮੰਨਦੇ ਹੋ ਨਸ਼ਾ ਲਿਆਉਣ ਦੇ?
ਕਸੂਰਵਾਰ ਨਸ਼ੇ ਵਾਲੇ ਨੂੰ ਮੰਨਦੇ ਆ ਜੀ।
ਅੱਛਾ ਜੀ। ਇਹ ਸਰਕਾਰਾਂ ਬੰਦ ਨਹੀਂ ਕਰਾ ਸਕਦੀਆਂ?
ਹੁਣ ਜਦੋਂ ਸਰਕਾਰਾਂ ਵੀ ਸਭ ਕੁਝ ਕਰਾ ਸਕਦੀਆਂ ਸਰਕਾਰਾਂ, ਪਰ ਆਪ ਗਾਂਹ ਕਰਾਉਣ ਡੀਆਂ।
ਅੱਛਾ ਜੀ।
ਇਹ ਨਹੀਂ ਆ ਵੀ ਨਸ਼ਾ ਬੰਦ ਨਹੀਂ ਹੋ ਸਕਦਾ, ਕਿਹੜੀ ਸ਼ੈ ਜਿਹੜੀ ਨਹੀਂ ਬੰਦ ਹੋ ਸਕਦੀ? ਜੋ ਸਰਕਾਰਾਂ ਆਪਣੇ ਹੱਥੀਂ ਕਰਨ ਡੀਆਂ ਤੇ ਉੱਥੇ ਨਸ਼ਾ ਕਿੱਥੇ ਬੰਦ ਹੋਵੇ, ਦੱਸੋ ਤੁਸੀਂ ਮੈਨੂੰ।
ਜੀ। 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 ਵੋਟਾਂ ਲੈਣ ਆਉਂਦੇ ਨੇ, ਫਿਰ ਤੁਸੀਂ ਕਦੀ ਉਹਨਾਂ ਨੂੰ ਸਵਾਲ ਨਹੀਂ ਕਰਦੇ?
ਜਦੋਂ ਵੋ ਸਰਦਾਰ ਜੀ ਮੈਂ ਵੋਟਾਂ ਲੈਣ ਆਉਂਦੇ ਆ ਨਾ, ਮੈਂ ਸੱਤਰਾਂ ਅੱਸੀਆਂ ਸਾਲਾਂ ਦਾ ਤੇ ਹੋ ਹੀ ਚੱਲਿਆ, ਮੈਂ ਇੱਥੋਂ ਤੱਕ ਕਹਿ ਰਿਹਾ ਭਰਾ ਮੇਰੀ ਪੈਨਸ਼ਨ ਲਵਾ ਦਿਓ, ਮੰਗ ਨਾ ਪੈਨਸ਼ਨ ਲਵਾ ਦਿਓ। ਨਾ ਮੈਂ ਪੜ੍ਹਿਆ ਨਾ ਮੈਂ ਲਿਖਿਆ।
ਜੀ।
ਉਹ ਮੈਨੂੰ ਪਤਾ ਕੀ ਕਹਿੰਦੇ ਆ, ਜਾ ਤਨ ਤਾਂ ਰੋਹੀ ਵਾਲੇ ਹਸਪਤਾਲ ਜਾ, ਉੱਥੇ ਸਰਟੀਫਿਕੇਟ ਲਿਆ ਤੇ ਫੇਰ ਤੇਰੀ ਪੈਨਸ਼ਨ ਲੱਗੂ।
ਅੱਛਾ
ਅੱਛਾ ਜੀ, ਮੈਂ ਜੇ ਪੜ੍ਹਿਆ ਹੋਵਾਂ ਤੇ ਮੈਂ ਜੇ ਇੰਨੇ ਜੋਗਾ ਹੋਵਾਂ ਤੇ ਮੈਂ ਸਰਟੀਫਿਕੇਟ ਲਿਆ ਕੇ ਉੱਥੋਂ ਤੇ ਆਪਣੀ ਪੈਨਸ਼ਨ ਨਹੀਂ ਲਵਾ ਸਕਦਾ? ਜਦੋਂ ਇਹਨਾਂ ਨੂੰ ਮੈਂ ਕਹਿੰਦਾ ਜੀ ਮੇਰੇ ਨਾਲ ਹੀ ਤੁਰੋ ਤੁਸੀਂ, ਤੇ ਮੇਰੇ ਨਾਲ ਵੀ ਨਹੀਂ ਕੋਈ ਤੁਰਦਾ।
ਜੀ। ਜੀ।
ਤੇ ਸਾਨੂੰ ਤਾਂ ਹੁਣ ਵੋਟਾਂ ਬਾਰੇ ਇੰਨਾ ਕੰਮ ਖਰਾਬ ਲੱਗਦਾ, ਜਦੋਂ ਆਂਦੇ ਉਦੋਂ ਅੱਗ ਲੱਗਦੀ, ਸਿੱਧੀ ਗੱਲ ਜੀ।
ਜੀ। ਘਰ ਦੇ ਹਾਲਾਤ ਜਿਹੜੇ ਆ ਤੁਹਾਡੀ ਵਜ੍ਹਾ ਨਾਲ ਬਣੇ ਆ, ਫਿਰ ਤੁਸੀਂ ਮਦਦ ਕਿਉਂ ਮੰਗ ਰਹੇ ਹੋ ਜੀ?
ਹਾਂਜੀ, ਸਾਡੀ ਵਜ੍ਹਾ ਨਾਲ ਮੰਨਿਆ ਵੀ ਬਣ ਲਿਆ ਨਸ਼ੇ ਤੌਰ ਤੇ ਲਾ ਲਓ, ਤਾਂ ਹੁਣ ਅਸੀਂ ਮਦਦ ਇਹ ਮੰਗਣ ਡਏ ਵੀ ਗਾਂਹ ਸਾਡਾ ਇੱਕ ਧੀ ਪੁੱਤ ਆ, ਉਹਦੇ ਬਾਰੇ ਗਾਂਹ ਸੋਚਿਆ ਜਾਵੇ।
ਜੀ। ਜੀ। ਅੱਛਾ ਜੀ।
ਅਸੀਂ ਤਾਂ ਜੋ ਹੋ ਗਿਆ ਹੋ ਗਿਆ, ਤੇ ਗਾਂਹ ਜਿਹੜੀ ਚਲੋ ਹ- ਹਾਲਾਤ ਆ, ਔਲਾਦ ਆ ਸਾਡੀ, ਉਹਦੇ ਬਾਰੇ ਚੰਗਾ ਭਲਾ ਕੋਈ ਬਣ ਜੇ, ਕੋਈ ਨੂੰਹ ਧੀ ਭੈਣ ਭਰਾ ਕੋਈ ਚੰਗਾ ਧੀ ਪੁੱਤ ਆ ਜੇ। ਮਾਤਾ ਸਾਡੀ ਕਿੰਨਾ ਕੁ ਚਿਰ ਸਾਨੂੰ ਰੋਟੀ ਪਕਾ ਕੇ ਦਊਗੀ? ਹੈਂ।
ਅੱਛਾ, ਇਹ ਕਿੰਨੀ ਉਮਰ ਹੈ ਮਾਤਾ ਦੀ?
ਮਾਤਾ ਦੀ ਹੁਣ ਤੁਸੀਂ ਆਪ ਸੋ- ਘੱਟ ਤੋਂ ਘੱਟ ਅੱਸੀ ਨੱਬੇ ਸਾਲ ਤੇ ਹੋ ਗਏ।
ਨੱਬੇ ਸਾਲਾਂ ਦੀ ਉਮਰ ਦੇ ਵਿੱਚ ਮਾਤਾ ਰੋਟੀ ਪਕਾ ਕੇ ਦਿੰਦੀ ਤੁਹਾਨੂੰ?
ਹਾਂਜੀ, ਸਾਡਾ ਕੋਈ ਸਹਾਰਾ ਨਹੀਂ, ਦੋਵੇਂ ਭਰਾ ਵਾ, ਦੋਵੇਂ ਅਸੀਂ ਇਸ ਤਰ੍ਹਾਂ ਦੇ।
ਦੋਸਤੋ, ਬਹੁਤ ਵੱਡੀ ਗੱਲ ਹੈ ਕਿ ਇੱਕੋ ਪੁੱਤ ਹੈ ਔਰ ਉਹ ਵੀ ਕੈਮਰੇ ਦੇ ਵਿੱਚ ਕਹਿ ਰਿਹਾ ਵੀ ਆਪਾਂ ਨਸ਼ੇੜੀ ਆ। ਇਸ ਬਜ਼ੁਰਗ ਮਾਤਾ ਦਾ ਨਸ਼ੇੜੀ ਪੁੱਤਰ ਕੈਮਰੇ ਦੇ ਵਿੱਚ ਕਹਿ ਰਿਹਾ ਕਿ ਮੈਂ ਨਸ਼ੇੜੀ ਹਾਂ ਅਤੇ ਅੱਸੀ ਨੱਬੇ ਸਾਲ ਦੀ ਉਮਰ ਦੇ ਵਿੱਚ ਇਹ ਬਜ਼ੁਰਗ ਮਾਤਾ ਜਿਹੜੀ ਹੈ ਇਹਨਾਂ ਨੂੰ ਰੋਟੀ ਲਾਹ ਕੇ ਖਵਾ ਰਹੀ ਹੈ। ਵੱਡੀ ਗੱਲ ਹੈ, ਜਿੱਥੇ ਅੱਜ ਕੱਲ੍ਹ ਪੈਂਤੀ ਚਾਲੀ ਤੀਹ ਸਾਲ ਦੀਆਂ ਨੌਜਵਾਨ ਕੁੜੀਆਂ ਜੇ ਗੱਲ ਕੀਤੀ ਜਾਵੇ, ਵਿੱਚੇ ਹੀ ਔਰਤਾਂ ਦੀ ਜੇ ਮੈਂ ਗੱਲ ਕਰਾਂ, ਉਹਨਾਂ ਦੇ ਕੋਲੋਂ ਘਰ ਦਾ ਰੋਟੀ ਪਾਣੀ ਨਹੀਂ ਹੁੰਦਾ, ਤਾਂ ਬਜ਼ੁਰਗ ਮਾਤਾ ਅੱਜ ਵੀ ਆਪਣੇ ਬੱਚਿਆਂ ਨੂੰ ਜਿਹੜਾ ਹੈ ਉਹ ਰੋਟੀ ਪਾਣੀ ਲਾ ਕੇ ਦੇ ਰਹੀ ਹੈ। ਇਸ ਦੀ ਮਦਦ ਜਿਹੜੀ ਜ਼ਰੂਰ ਕਰਨੀ ਹੈ। ਜਿੱਥੋਂ ਤੱਕ ਵੀਡੀਓ ਪਹੁੰਚ ਰਹੀ ਹੈ ਦੋਸਤੋ, ਜੇਕਰ ਕਿਸੇ ਪ੍ਰਕਾਰ ਦੀ ਮਦਦ ਨਹੀਂ ਕਰ ਸਕਦੇ ਤਾਂ ਤੁਸੀਂ ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਨਾ। ਮੇਰੇ ਨਾਲ ਕੋਈ ਪਿੰਡ ਦੇ ਵਸਨੀਕ ਮੌਜੂਦ ਹੈ। ਤੁਹਾਡਾ ਕੀ ਨਾਮ ਹੈ?
ਆ ਜਾ ਭਿੰਡੀ, ਤੂੰ ਵੀ ਆ ਜਾ ਭਰਾ।
ਵੀਰ ਜੀ, ਮੇਰਾ ਨਾਮ ਅਜੇਦੀਪ ਸਿੰਘ ਆ ਅਤੇ ਇਹਨਾਂ ਦੇ ਹਾਲਾਤ ਵੀਰ ਜੀ ਬਹੁਤ ਮਾੜੇ ਆ ਅਤੇ ਮਤਲਬ ਕਿ ਇਹਨਾਂ ਦੀ ਮਦਦ ਕੀਤੀ ਜਾਵੇ।
ਜੀ। ਜੀ। ਜੀ।
ਇਹ ਵੀ ਰੰਗਹੀਣ ਆ, ਚਲੋ ਉਹਨੇ ਤਾਂ ਤੁਹਾਨੂੰ ਦੱਸ ਹੀ ਦਿੱਤਾ ਆਪਣੇ ਬਾਰੇ, ਪਰ ਛੋਟਾ ਜਿਹਾ ਇੱਕ ਬੱਚਾ ਵਾ ਅਤੇ ਇਹਨਾਂ ਦੀ ਮਦਦ ਕੀਤੀ ਜਾਵੇ।
ਜੀ। ਜੀ।
ਬਹੁਤ ਮਾੜੇ ਹਾਲਾਤ ਆ ਅਤੇ ਪਾਣੀ ਧਾਣੀ ਖਣੋਂ ਵੀ ਕੱਖ ਨਹੀਂ ਹੈਗਾ ਅਤੇ ਮਾਤਾ ਬਜ਼ੁਰਗ ਆ, ਕਮਰੇ ਕੁਮਰੇ ਵੀ ਖਰਾਬ ਆ, ਕੋਈ ਪਤਾ ਨਹੀਂ ਕਿ ਕਿੱਦਣ ਇਹ ਹਾਲਾਤ ਮਤਲਬ ਕਿ ਕਮਰਿਆਂ ਦੇ ਮਾੜੇ ਆ ਅਤੇ ਵਿਚਾਰੀ ਆਪਣਾ ਹੀ ਮਤਲਬ
ਜੀ। ਜੀ।
ਪਤਾ ਨਹੀਂ ਕਿੱਦਣ ਦੇ ਭਣੇ।
ਕਿ ਰੋਟੀ ਪਾਣੀ ਕਰਕੇ ਸਰਦੀ ਆ ਅਤੇ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਜੀ। ਜੀ।
ਅਸੀਂ ਤਾਂ ਇੰਨਾ ਹੀ ਕਹਿ ਸਕਦੇ ਹਾਂ। ਧੰਨਵਾਦ ਵੀਰ ਜੀ।
ਤੁਸੀਂ ਵੀਰ ਜੀ ਕਹਿ ਸਕਦੇ ਜੀ।
ਮਹਾਰਾਜ, ਅਸੀਂ ਇਹੋ ਕਹਿੰਦੇ ਆ ਵੀ ਗਰੀਬ ਬੰਦੇ ਆ ਅਤੇ ਬਾਲੇ ਬੁੱਲੇ ਟੁੱਟੇ ਇਹਨਾਂ ਦੇ ਅਤੇ ਨਾ ਕੋਈ ਖੁਰਾ ਇਹਨਾਂ ਦਾ ਹੈਗਾ ਅਤੇ ਇਹਨਾਂ ਦੀ ਮਦਦ ਕੀਤੀ ਜਾਵੇ।
ਜੀ। ਜੀ।
ਬਹੁਤ ਮਾੜੇ ਬੰਦੇ ਆ। ਚਲੋ ਰੱਜਿਆ ਬੰਦਾ ਚਲੋ ਹੈਗਾ ਇਹਨਾਂ ਦਾ, ਮਾਰ ਜਾਂਦਾ ਕਮੀਆਂ ਕੁਮੀਆਂ ਦੀਆਂ।
ਜੀ।
ਅਤੇ ਇਹ ਚਲੋ ਮਾਤਾ ਨਾਲ ਛੋਟਾ ਮੁੰਡਾ ਇਹਨਾਂ ਦਾ ਅਤੇ ਇੱਕ ਉਹਦਾ ਭਰਾ ਛੋਟਾ ਹੋ ਰਿਹਾ ਅਤੇ ਇਹਨਾਂ ਚਲੋ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਜੀ। ਧੰਨਵਾਦ ਜੀ। ਸੋ ਅ, ਦੋਸਤੋ, ਜ਼ਿਲ੍ਹਾ ਤਰਨਤਾਰਨ ਦੇ ਝਬਾਲ ਦੇ ਨਜ਼ਦੀਕ ਪਿੰਡ ਚੀਮਾ ਕਲਾਂ ਦੇ ਵਿੱਚ ਅਸੀਂ ਮੌਜੂਦ ਸੀਗਾ ਔਰ ਚੀਮਾ ਕਲਾਂ ਪਹੁੰਚਦਿਆਂ ਹੀ ਇਸ ਬਜ਼ੁਰਗ ਮਾਤਾ ਦਾ ਘਰ ਜਿਹੜਾ ਹੈ ਉਹ ਸਾਡੀ ਨਿਗਾਹ ਪਿਆ ਤੇ ਜਿੱਥੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਮਦਦ ਦੀ ਜਿਹੜੀ ਹੈ ਉਹ ਗੁਹਾਰ ਲਗਾਈ ਹੈ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV.